ਇਹ ਪੋਡਕਾਸਟ ਕੁਦਰਤ ਦੇ ਜਾਦੂਈ ਰੰਗਾਂ, ਮਿੱਠੀਆਂ ਖੁਸ਼ਬੂਆਂ ਅਤੇ ਮਨਮੋਹਕ ਦ੍ਰਿਸ਼ਾਂ ਨੂੰ ਸਮਰਪਿਤ ਹੈ। ਇਹ ਤੁਹਾਨੂੰ ਪੰਜਾਬ ਦੇ ਖੇਤਾਂ ਤੋਂ ਲੈ ਕੇ ਹਿਮਾਲਿਆ ਦੀਆਂ ਬਰਫੀਲੀਆਂ ਚੋਟੀਆਂ ਤੱਕ ਕੁਦਰਤ ਦੀ ਗੋਦ ਵਿੱਚ ਇੱਕ ਅਦਭੁਤ ਯਾਤਰਾ ਤੇ ਲੈ ਜਾਵੇਗਾ। ਮਨੁੱਖ ਨੇ ਹਮੇਸ਼ਾ ਕੁਦਰਤ ਵਿੱਚ ਸ਼ਾਂਤੀ ਅਤੇ ਸਕੂਨ ਦੀ ਤਲਾਸ਼ ਕੀਤੀ ਹੈ। ਸ਼ਹਿਰਾਂ ਦੇ ਸ਼ੋਰ ਸ਼ਰਾਬੇ ਤੋਂ ਦੂਰ ਇੱਕ ਅਜਿਹੀ ਦੁਨੀਆ ਹੈ ਜਿੱਥੇ ਹਰ ਚੀਜ਼ ਜੀਵੰਤ ਹੈ। ਸਵੇਰ ਦੀ ਪਹਿਲੀ ਕਿਰਨ ਜਦੋਂ ਧਰਤੀ ਨੂੰ ਚੁੰਮਦੀ ਹੈ, ਤਾਂ ਹਰ ਪਾਸੇ ਨਵੀਂ ਊਰਜਾ ਦਾ ਸੰਚਾਰ ਹੁੰਦਾ ਹੈ। ਪੰਛੀਆਂ ਦਾ ਚਹਿਕਣਾ, ਦਰੱਖਤਾਂ ਦੇ ਪੱਤਿਆਂ ਦੀ ਖੜ ਖੜ ਅਤੇ ਨਦੀ ਦੇ ਪਾਣੀ ਦੀ ਮਿੱਠੀ ਆਵਾਜ਼, ਇਹ ਸਭ ਕੁਝ ਮਨ ਨੂੰ ਸ਼ਾਂਤੀ ਦਿੰਦਾ ਹੈ। ਬਹੁਤ ਸਾਲ ਪਹਿਲਾਂ ਇੱਕ ਛੋਟੇ ਜਿਹੇ ਪਿੰਡ ਵਿੱਚ ਅਮਰ ਨਾਂ ਦਾ ਇੱਕ ਜਵਾਨ ਰਹਿੰਦਾ ਸੀ। ਅਮਰ ਦਾ ਦਿਲ ਕੁਦਰਤ ਨਾਲ ਜੁੜਿਆ ਹੋਇਆ ਸੀ। ਉਸ ਦਾ ਸਾਰਾ ਦਿਨ ਖੇਤਾਂ ਵਿੱਚ, ਪਹਾੜਾਂ ਵਿੱਚ ਜਾਂ ਨਦੀ ਦੇ ਕੰਢੇ ਬੀਤਦਾ ਸੀ। ਉਹ ਸ਼ਹਿਰਾਂ ਦੀ ਭੀੜ ਭੜੱਕੇ ਵਾਲੀ ਜ਼ਿੰਦਗੀ ਤੋਂ ਦੂਰ ਆਪਣੇ ਪਿੰਡ ਦੀ ਸਾਦਗੀ ਵਿੱਚ ਖੁਸ਼ ਸੀ। ਅਮਰ ਨੂੰ ਹਮੇਸ਼ਾ ਇਹ ਮਹਿਸੂਸ ਹੁੰਦਾ ਸੀ ਕਿ ਕੁਦਰਤ ਵਿੱਚ ਹਰ ਚੀਜ਼ ਦਾ ਇੱਕ ਖਾਸ ਮਕਸਦ ਹੈ। ਇੱਕ ਛੋਟੇ ਜਿਹੇ ਪੌਦੇ ਤੋਂ ਲੈ ਕੇ ਇੱਕ ਵੱਡੇ ਦਰੱਖਤ ਤੱਕ ਹਰ ਚੀਜ਼ ਇੱਕ ਦੂਜੇ ਨਾਲ ਜੁੜੀ ਹੋਈ ਹੈ। ਇੱਕ ਦਿਨ ਅਮਰ ਆਪਣੇ ਦੋਸਤਾਂ ਨਾਲ ਪਹਾੜਾਂ ਵਿੱਚ ਗਿਆ। ਰਸਤੇ ਵਿੱਚ ਉਹਨਾਂ ਨੇ ਇੱਕ ਬਹੁਤ ਹੀ ਖੂਬਸੂਰਤ ਝਰਨਾ ਦੇਖਿਆ। ਪਾਣੀ ਦੀ ਮਿੱਠੀ ਆਵਾਜ਼ ਅਤੇ ਝਰਨੇ ਦੇ ਆਲੇ ਦੁਆਲੇ ਦੀ ਹਰਿਆਲੀ ਨੇ ਉਹਨਾਂ ਨੂੰ ਮੋਹ ਲਿਆ। ਅਮਰ ਨੇ ਆਪਣੇ ਦੋਸਤਾਂ ਨੂੰ ਕਿਹਾ, "ਵੇਖੋ, ਇਹ ਕਿੰਨੀ ਖੂਬਸੂਰਤੀ ਹੈ। ਸ਼ਹਿਰਾਂ ਦੀਆਂ ਵੱਡੀਆਂ ਵੱਡੀਆਂ ਇਮਾਰਤਾਂ ਇਸ ਖੂਬਸੂਰਤੀ ਦੇ ਅੱਗੇ ਕੁਝ ਵੀ ਨਹੀਂ ਹਨ।" ਅਮਰ ਦੇ ਪਿੰਡ ਵਿੱਚ ਇੱਕ ਬਹੁਤ ਬੁੱਢਾ ਦਰੱਖਤ ਸੀ। ਲੋਕ ਉਸ ਨੂੰ ਬਾਬਾ ਬੋਹੜ ਕਹਿੰਦੇ ਸਨ। ਬਾਬਾ ਬੋਹੜ ਹਜ਼ਾਰਾਂ ਸਾਲ ਪੁਰਾਣਾ ਸੀ ਅਤੇ ਉਸ ਨੇ ਪਿੰਡ ਦੇ ਕਈ ਬਦਲਾਅ ਦੇਖੇ ਸਨ। ਅਮਰ ਅਕਸਰ ਬਾਬਾ ਬੋਹੜ ਦੇ ਕੋਲ ਬੈਠ ਕੇ ਕਹਾਣੀਆਂ ਸੁਣਦਾ ਸੀ। ਉਹ ਮਹਿਸੂਸ ਕਰਦਾ ਸੀ ਕਿ ਦਰੱਖਤਾਂ ਵਿੱਚ ਵੀ ਇੱਕ ਜ਼ਿੰਦਗੀ ਹੁੰਦੀ ਹੈ, ਉਹ ਵੀ ਮਹਿਸੂਸ ਕਰਦੇ ਹਨ ਅਤੇ ਕਹਾਣੀਆਂ ਸੁਣਾਉਂਦੇ ਹਨ। ਅਮਰ ਨੇ ਆਪਣੇ ਪਿੰਡ ਦੇ ਬੱਚਿਆਂ ਨੂੰ ਵੀ ਕੁਦਰਤ ਦੀ ਕਦਰ ਕਰਨੀ ਸਿਖਾਈ। ਉਹ ਉਹਨਾਂ ਨੂੰ ਪਹਾੜਾਂ ਵਿੱਚ, ਨਦੀਆਂ ਵਿੱਚ ਅਤੇ ਖੇਤਾਂ ਵਿੱਚ ਲੈ ਕੇ ਜਾਂਦਾ ਸੀ। ਉਹ ਉਹਨਾਂ ਨੂੰ ਦੱਸਦਾ ਸੀ ਕਿ ਕੁਦਰਤ ਹੀ ਸਾਡਾ ਅਸਲੀ ਖਜ਼ਾਨਾ ਹੈ। ਜੇਕਰ ਅਸੀਂ ਕੁਦਰਤ ਨੂੰ ਬਚਾਵਾਂਗੇ, ਤਾਂ ਹੀ ਅਸੀਂ ਖੁਸ਼ ਰਹਿ ਸਕਾਂਗੇ। ਅਮਰ ਦੀ ਕਹਾਣੀ ਅੱਗੇ ਵੱਧਦੀ ਹੈ। ਉਸ ਦੀ ਜ਼ਿੰਦਗੀ ਦਾ ਇੱਕ ਵੱਡਾ ਹਿੱਸਾ ਕੁਦਰਤ ਨੂੰ ਸਮਰਪਿਤ ਸੀ। ਉਸ ਨੇ ਪਿੰਡ ਵਿੱਚ ਇੱਕ ਗ੍ਰੀਨ ਕਲੱਬ ਬਣਾਇਆ, ਜਿਸ ਵਿੱਚ ਸਾਰੇ ਨੌਜਵਾਨ ਮਿਲ ਕੇ ਰੁੱਖ ਲਗਾਉਂਦੇ ਅਤੇ ਜਾਨਵਰਾਂ ਦੀ ਸੇਵਾ ਕਰਦੇ ਸਨ। ਇੱਕ ਵਾਰ ਉਹਨਾਂ ਨੇ ਇੱਕ ਜ਼ਖਮੀ ਹਿਰਨ ਨੂੰ ਬਚਾਇਆ ਅਤੇ ਉਸ ਦਾ ਇਲਾਜ ਕੀਤਾ। ਜਦੋਂ ਹਿਰਨ ਠੀਕ ਹੋ ਗਿਆ, ਤਾਂ ਉਹਨਾਂ ਨੇ ਉਸ ਨੂੰ ਜੰਗਲ ਵਿੱਚ ਛੱਡ ਦਿੱਤਾ। ਅਮਰ ਨੇ ਮਹਿਸੂਸ ਕੀਤਾ ਕਿ ਜੀਵਨ ਦਾ ਸਭ ਤੋਂ ਵੱਡਾ ਸੁੱਖ ਦੂਸਰਿਆਂ ਦੀ ਮਦਦ ਕਰਨਾ ਹੈ, ਖਾਸ ਕਰਕੇ ਜੰਗਲੀ ਜੀਵਾਂ ਦੀ।
ਅਮਰ ਦੇ ਪਿੰਡ ਵਿੱਚ ਹੜ੍ਹ ਆਇਆ। ਪਿੰਡ ਦੇ ਲੋਕ ਬਹੁਤ ਪਰੇਸ਼ਾਨ ਸਨ, ਪਰ ਅਮਰ ਨੇ ਹਿੰਮਤ ਨਹੀਂ ਹਾਰੀ। ਉਸ ਨੇ ਪਿੰਡ ਦੇ ਲੋਕਾਂ ਨੂੰ ਇੱਕ ਥਾਂ ਇਕੱਠਾ ਕੀਤਾ ਅਤੇ ਉਹਨਾਂ ਨੂੰ ਕਿਹਾ, ਕੁਦਰਤ ਸਾਡੀ ਮਾਂ ਹੈ। ਜਦੋਂ ਅਸੀਂ ਉਸ ਦਾ ਸਤਿਕਾਰ ਨਹੀਂ ਕਰਦੇ, ਤਾਂ ਉਹ ਸਾਨੂੰ ਸਬਕ ਸਿਖਾਉਂਦੀ ਹੈ। ਸਾਨੂੰ ਆਪਣੇ ਦਰੱਖਤਾਂ ਨੂੰ ਕੱਟਣਾ ਬੰਦ ਕਰਨਾ ਹੋਵੇਗਾ ਅਤੇ ਪਹਾੜਾਂ ਦੀ ਦੇਖਭਾਲ ਕਰਨੀ ਹੋਵੇਗੀ। ਅਮਰ ਦੀ ਗੱਲ ਸੁਣ ਕੇ ਪਿੰਡ ਦੇ ਲੋਕਾਂ ਨੇ ਬਹੁਤ ਸਾਰੇ ਰੁੱਖ ਲਗਾਏ ਅਤੇ ਉਹਨਾਂ ਨੂੰ ਬਚਾਉਣ ਦਾ ਫੈਸਲਾ ਕੀਤਾ। ਇੱਕ ਦਿਨ ਅਮਰ ਨੂੰ ਇੱਕ ਬਹੁਤ ਹੀ ਖੂਬਸੂਰਤ ਪੰਛੀ ਮਿਲਿਆ, ਜੋ ਜ਼ਖਮੀ ਸੀ। ਉਸ ਨੇ ਉਸ ਨੂੰ ਆਪਣੇ ਘਰ ਲੈ ਆਇਆ ਅਤੇ ਉਸ ਦੀ ਦੇਖਭਾਲ ਕੀਤੀ। ਪੰਛੀ ਜਦੋਂ ਠੀਕ ਹੋ ਗਿਆ, ਤਾਂ ਉਹ ਬਹੁਤ ਖੁਸ਼ ਸੀ। ਉਹ ਹਰ ਸਵੇਰ ਅਮਰ ਦੇ ਘਰ ਆ ਕੇ ਗੀਤ ਗਾਉਂਦਾ ਸੀ। ਅਮਰ ਨੇ ਮਹਿਸੂਸ ਕੀਤਾ ਕਿ ਪੰਛੀਆਂ ਦੇ ਗੀਤ ਵਿੱਚ ਵੀ ਇੱਕ ਅਲੌਕਿਕ ਸ਼ਕਤੀ ਹੁੰਦੀ ਹੈ, ਜੋ ਮਨ ਨੂੰ ਸ਼ਾਂਤ ਕਰਦੀ ਹੈ। ਅਮਰ ਨੇ ਆਪਣੇ ਜੀਵਨ ਦਾ ਮਕਸਦ ਕੁਦਰਤ ਨੂੰ ਸਮਰਪਿਤ ਕਰ ਦਿੱਤਾ ਸੀ। ਉਹ ਆਪਣੇ ਪਿੰਡ ਦੇ ਲੋਕਾਂ ਨੂੰ ਕੁਦਰਤ ਦੀ ਮਹੱਤਤਾ ਬਾਰੇ ਜਾਗਰੂਕ ਕਰਦਾ ਸੀ। ਉਹ ਕਹਿੰਦਾ ਸੀ, ਕੁਦਰਤ ਸਾਡਾ ਅਸਲੀ ਘਰ ਹੈ। ਜੇ ਅਸੀਂ ਇਸ ਘਰ ਨੂੰ ਸਾਫ਼ ਅਤੇ ਸੁਰੱਖਿਅਤ ਨਹੀਂ ਰੱਖਾਂਗੇ, ਤਾਂ ਅਸੀਂ ਕਿੱਥੇ ਜਾਵਾਂਗੇ? ਅਮਰ ਦਾ ਜੀਵਨ ਹੁਣ ਸਿਰਫ ਉਸ ਦੇ ਆਪਣੇ ਲਈ ਨਹੀਂ ਸੀ, ਸਗੋਂ ਪੂਰੇ ਪਿੰਡ ਲਈ ਇੱਕ ਪ੍ਰੇਰਨਾ ਸਰੋਤ ਬਣ ਗਿਆ ਸੀ। ਉਸ ਦੀ ਮਿਹਨਤ ਅਤੇ ਲਗਨ ਨੇ ਪਿੰਡ ਦੀ ਨੁਹਾਰ ਬਦਲ ਦਿੱਤੀ ਸੀ। ਹੁਣ ਪਿੰਡ ਵਿੱਚ ਹਰ ਪਾਸੇ ਹਰਿਆਲੀ ਸੀ, ਦਰੱਖਤਾਂ ਦੇ ਝੁੰਡ ਸਨ ਅਤੇ ਪੰਛੀਆਂ ਦਾ ਚਹਿਕਣਾ ਸੁਣਾਈ ਦਿੰਦਾ ਸੀ। ਇੱਕ ਦਿਨ ਪਿੰਡ ਵਿੱਚ ਸ਼ਹਿਰ ਤੋਂ ਕੁਝ ਅਫਸਰ ਆਏ। ਉਹ ਪਿੰਡ ਦੀ ਖੂਬਸੂਰਤੀ ਦੇਖ ਕੇ ਬਹੁਤ ਹੈਰਾਨ ਸਨ। ਉਹਨਾਂ ਨੇ ਅਮਰ ਨੂੰ ਪੁੱਛਿਆ, ਤੁਸੀਂ ਇਹ ਸਭ ਕਿਵੇਂ ਕੀਤਾ? ਅਮਰ ਨੇ ਮੁਸਕਰਾ ਕੇ ਕਿਹਾ, ਇਹ ਮੈਂ ਨਹੀਂ, ਇਹ ਕੁਦਰਤ ਦੀ ਕਿਰਪਾ ਹੈ। ਮੈਂ ਤਾਂ ਸਿਰਫ ਇੱਕ ਸਾਧਨ ਹਾਂ। ਕੁਦਰਤ ਨੇ ਮੈਨੂੰ ਪ੍ਰੇਰਿਤ ਕੀਤਾ ਅਤੇ ਮੈਂ ਆਪਣੇ ਪਿੰਡ ਦੇ ਲੋਕਾਂ ਨੂੰ ਸਿਰਫ ਰਸਤਾ ਦਿਖਾਇਆ। ਅਫਸਰਾਂ ਨੇ ਅਮਰ ਨੂੰ ਗਰੀਨ ਹੀਰੋ ਦਾ ਖਿਤਾਬ ਦਿੱਤਾ ਅਤੇ ਉਸ ਦੇ ਕੰਮ ਦੀ ਬਹੁਤ ਸ਼ਲਾਘਾ ਕੀਤੀ। ਅਮਰ ਨੇ ਖਿਤਾਬ ਲੈਣ ਤੋਂ ਇਨਕਾਰ ਕਰ ਦਿੱਤਾ ਅਤੇ ਕਿਹਾ, ਇਹ ਸਾਰੇ ਖਿਤਾਬ ਉਸ ਕੁਦਰਤ ਦੇ ਨਾਮ ਹਨ, ਜਿਸ ਨੇ ਸਾਨੂੰ ਇੰਨਾ ਕੁਝ ਦਿੱਤਾ ਹੈ। ਅਮਰ ਨੇ ਫਿਰ ਤੋਂ ਆਪਣੇ ਪਿੰਡ ਦੇ ਲੋਕਾਂ ਨੂੰ ਇੱਕ ਥਾਂ ਇਕੱਠਾ ਕੀਤਾ ਅਤੇ ਕਿਹਾ, ਇਹ ਸਿਰਫ ਸ਼ੁਰੂਆਤ ਹੈ। ਅਸੀਂ ਅਜੇ ਵੀ ਬਹੁਤ ਕੁਝ ਕਰਨਾ ਹੈ। ਸਾਨੂੰ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਵੀ ਕੁਦਰਤ ਦੀ ਮਹੱਤਤਾ ਬਾਰੇ ਸਿਖਾਉਣਾ ਹੋਵੇਗਾ। ਅੰਤ ਵਿੱਚ ਅਮਰ ਦੇ ਪਿੰਡ ਦੀ ਕਹਾਣੀ ਪੂਰੇ ਦੇਸ਼ ਵਿੱਚ ਫੈਲ ਗਈ। ਉਸ ਦਾ ਪਿੰਡ green village ਦੇ ਨਾਮ ਨਾਲ ਮਸ਼ਹੂਰ ਹੋ ਗਿਆ। ਅਮਰ ਨੇ ਸਾਬਿਤ ਕਰ ਦਿੱਤਾ ਕਿ ਜੇ ਮਨੁੱਖ ਕੁਦਰਤ ਨਾਲ ਜੁੜਿਆ ਰਹੇ, ਤਾਂ ਉਹ ਆਪਣੀ ਜ਼ਿੰਦਗੀ ਨੂੰ ਸੁੰਦਰ ਬਣਾ ਸਕਦਾ ਹੈ ਅਤੇ ਦੂਜਿਆਂ ਲਈ ਵੀ ਇੱਕ ਪ੍ਰੇਰਨਾ ਸਰੋਤ ਬਣ ਸਕਦਾ ਹੈ। ਇਹ ਪੋਡਕਾਸਟ ਇੱਥੇ ਖਤਮ ਹੁੰਦਾ ਹੈ, ਪਰ ਕੁਦਰਤ ਦੀ ਕਹਾਣੀ ਹਮੇਸ਼ਾ ਚੱਲਦੀ ਰਹੇਗੀ। ਆਓ, ਅਸੀਂ ਸਾਰੇ ਮਿਲ ਕੇ ਇਸ ਕਹਾਣੀ ਨੂੰ ਅੱਗੇ ਵਧਾਈਏ।